ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਬਾਈ ਜੱਗੇ ਦੇ ਘਰੇ ਆਏ ਆ। ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਸ ਬਾਈ ਜੱਗੇ ਦੇ ਜਾਇਜ਼ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ, ਡੇਲੀ ਪਸ਼ੂ ਆਉਂਦੇ ਆ। ਸੱਤ ਅੱਠ ਸੌ ਨਫੇ ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਲੋਕਾਂ ਕੋ ਕੋਈ ਪੰਜ ਪੰਜ ਛੇ ਛੇ ਹਜ਼ਾਰ ਨਹੀਂ ਲੈਂਦਾ, ਸੱਤ ਅੱਠ ਸੌ ਐਂਡ ਵੱਧ ਤੋਂ ਵੱਧ ਹਜ਼ਾਰ ਨਫਾ ਲੈ ਕੇ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਦੋ ਵਹਿੜਾਂ ਸੇਲ ਹੈ। ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਵਪਾਰੀ ਭੈਣ ਭਰਾ ਉਸੇ ਘਰੋਂ ਪਸ਼ੂ ਲੈਂਦੇ ਆ ਜਿਹੜਾ ਵਪਾਰੀ ਪਸ਼ੂ ਭਾਅ ਸਿਰ ਦਿੰਦਾ, ਜਾਇਜ਼ ਦਿੰਦਾ। ਜੇ ਉਹਨਾਂ ਨੂੰ ਵੀ ਖਰੀਦ ਕੇ ਵਿੱਚੋਂ ਕੁਛ ਨਫਾ ਨਫਾ ਮਿਲੂਗਾ, ਫੇਰ ਹੀ ਵਪਾਰੀ ਨੇ ਦੁਬਾਰਾ ਆਉਣਾ ਹੁੰਦਾ। ਤੇ ਜੇ ਉਹਨਾਂ ਨੂੰ ਪਸ਼ੂ ਮਹਿੰਗਾ ਮਿਲੂ, ਫੇਰ ਵਪਾਰੀ ਕੋਲੇ ਵਪਾਰੀ ਕਿੱਥੇ ਆਉਂਦਾ। ਇਹ ਦੋ ਪਸ਼ੂ ਸੇਲ ਹੈ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਦਾ, ਜ਼ਿਲ੍ਹਾ ਮੋਗਾ।
ਧੁੱਪ ਜੱਗਿਆ ਕਰੜੀ ਕਢਾਈ ਫਿਰਦਾ ਇਹ ਤਾਂ।
ਅੱਜ ਤਾਂ ਪੂਰੀ ਕੁਆਲਿਟੀ ਦਾ ਬਾਈ, ਆਜੋ ਬਦਲਾ ਹੱਥ ਨੂੰ ਆਜੋ, ਪੂਰਾ ਚੱਲੀ ਜਾਂਦਾ ਸੁਬਾਹ ਅੱਜ।
ਆਜੂਗਾ, ਚੱਲ ਚੱਲ, ਮਹਾਰਾਜ ਭਲੀ ਕਰੇ ਯਾਰ।
ਹਾਂ,
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਜੋੜਾ ਵਕਾਊ,
ਜੋੜਾ ਵਕਾਊਗਾ ਬਾਈ ਵੈੜਾਂ ਦਾ।
ਸੋਹਣੀ ਜਿਹੀ ਵੱਛੀ, ਕਿੰਨਵਾਂ ਸੂਆ?
ਦੂਜੇ ਸੂਏ ਸੂਣਾ ਬਾਈ ਵੈੜ ਨੇ।
ਹੂੰ
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ, ਤਰੀਕ ਅੱਜ ਇੱਕ ਹੋ ਗਈ ਆ,
ਅੱਠ ਨੂੰ ਦਿਨ ਪੂਰੇ, ਹਫਤੇ ਦੀ ਕੱਚੀ।
ਇੱਕ ਹਫ਼ਤੇ ਦੀ ਕੱਚੀ ਆ। ਹਾਂ, ਦੁੱਧ ਪਿਆ ਜੂਗੀ ਬਈ ਤੇਰਾਂ ਚੌਦਾਂ ਕਿਲੋ।
ਦੁੱਧ ਕਿੰਨਾ ਕੁ ਪੈ ਜੂ?
ਜਿਹਨਾਂ ਲਈ ਆ ਤੇਰਾਂ ਕਿਲੋ ਚੋਇਆ ਵਾ, ਗਾਂ ਤੇਰਾਂ ਚ ਵਾਦੇ ਚੌਦਾਂ ਚ ਵਾਦੇ, ਅਗਲੀ ਸਾਂਭ ਸੰਭਾਲ ਦੇ ਸਿਰ ਤੇ ਆ ਹਨਾ।
ਠੀਕ, ਬੂਥੀ ਸੋਹਣੀ ਹੈ ਨਾ?
ਬੂਥੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਬਹੁਤ ਸੋਹਣੀ, ਕੱਲੀ ਵੈੜ ਕੱਚੀ ਕੱਚੀ ਆ।
ਸਹੀ ਹੈ। ਜਾਇਜ਼ ਜਿਹਾ ਮੁੱਲ ਜੱਗੇ ਪਹਿਲਾਂ ਹੀ ਦੱਸ ਦੇ, ਦਿਲ ਜਿਹਾ ਦਾ ਖੜਾ।
ਇਹ ਪੈਂਤੀ ਹਜ਼ਾਰ ਦੇ ਦਾਂਗੇ ਬਾਈ, ਪੈਂਤੀ ਦੀ ਜਮਾਂ ਜਾਇਜ਼।
ਪੈਂਤੀ ਦੀ? ਵਾਹ ਤੇਰੇ ਜੱਗਿਆ। ਦੋਸਤੋ, ਜਮਾਂ ਹੀ ਜਾਇਜ਼ ਮੁੱਲ ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਪੈਂਤੀ ਹਜ਼ਾਰ ਦੀ ਇਹੋ ਜਿਹੀ ਜਰਸੀ ਅੱਜ ਕੱਲ੍ਹ ਦਿੰਦਾ ਵੀ ਕੌਣ ਆ? ਪੱਚੀ ਪੱਚੀ ਵੀਹ ਵੀਹ ਹਜ਼ਾਰ ਦੀਆਂ ਤਾਂ ਅਵਸਰ ਜਰਸੀਆਂ ਵਹਿੜਾਂ ਵਿਕੀ ਜਾਂਦੀਆਂ, ਕੋਈ ਵੀਹ ਵੀਹ ਬਾਈ ਬਾਈ ਮਹੀਨਿਆਂ ਦੀਆਂ। ਇਹ ਤਾਂ ਫੇਰ ਕਰਮਾਂ ਵਾਲੀ ਸੂਣ ਵਾਲੀ ਆ। ਜਿਹੜੀ ਅਵਸਰ ਵੱਛੀ ਲੈਂਦੇ ਆ ਤੁਸੀਂ ਕੋਈ ਵੀਹਾਂ ਬਾਈਆਂ ਮਹੀਨਿਆਂ ਦੀ, ਉਹ ਪਤਾ ਨਹੀਂ ਖਣੀ ਅਗਲੀ ਨੇ ਆਉਂਦੀ ਨੇ ਸੀਵਨ ਲੈ ਜਾਣਾ, ਗੱਭਣ ਹੋ ਜਾਣਾ। ਖਣੀ ਹੋ ਸਕਦਾ ਤੁਹਾਨੂੰ ਛੇ ਮਹੀਨੇ ਪੱਠੇ ਪਾਉਣੇ ਪੈ ਜਾਣ ਤੇ ਪਾਉਣੇ ਪੈ ਹੀ ਜਾਣ, ਨਾ ਗੱਭਣ ਹੋਵੇ। ਉਹ ਤੇ ਵੀਹ ਬਾਈ ਹਜ਼ਾਰ ਲਾਉਣ ਨਾਲੋਂ ਇਹ ਤੇ ਚੌਂਤੀ ਪੈਂਤੀ ਹਜ਼ਾਰ ਲਾਇਆ ਚੰਗਾ। ਪਤਾ ਤਾਂ ਹੈਗਾ ਹਫਤੇ ਨੂੰ ਇਹਨੇ ਸੂ ਪੈਣਾ। ਦੁੱਧ ਜੱਗਾ ਕਹਿੰਦਾ ਤੇਰਾਂ ਚੌਦਾਂ ਕਿਲੋ ਖੁੱਲਾ ਪਿਆ ਜੂ। ਸੋਹਣੀ ਜਰਸੀ ਹੈ। ਕੱਦ ਕਾਠ ਤੁਸੀਂ ਸਕਰੀਨ ਤੇ ਹੀ ਵੇਖ ਰਹੇ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਜੇ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ ਲੱਖ ਰੁਪਈਏ ਦੀ ਆਉਂਦੀ ਆ। ਤੇ ਮੱਝ ਵਰਗਾ ਦੁੱਧ ਆਉਣਾ, ਜਮਾਂ ਚਿੱਟਾ।
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਇਦੂ ਘੱਟ ਮੁੱਲ 'ਚ ਕਿਹੜੇ ਘਰੋਂ ਤੁਹਾਨੂੰ ਜਰਸੀ ਮਿਲ ਜੂ? ਕਿਸੇ ਵੀ ਘਰੋਂ ਜਰਸੀ ਨਹੀਂ ਮਿਲਣੀ। ਮੁੱਲ ਜਾਇਜ਼ ਹੀ ਹੁੰਦੇ ਕਰਕੇ ਤਾਂਹੀਓ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਦੱਸਿਆ ਸੀਗਾ ਕਿ ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ।
ਜਿਵੇਂ ਮਾਰ ਕੇ ਬਹਿ ਜਾਂਦਾ ਫਿਰ ਪੂਰੀ ਸੀਲ ਸਾਊ
ਸੀਲ ਫੁੱਲ ਹੈ, ਭਾਵਾਂ ਜਵਾਕ ਚੋਈ ਜਾਣ।
ਆ। ਸਾਰੇ ਵਾਲ ਢੱਲ ਕੱਢ ਕੇ ਫੇਰ ਸੁਣਾ ਨੇ।
ਹੂੰ ਆ ਸਾਰੀ ਬਾਲ ਢਿੱਲ ਕੱਢ ਕੇ ਸੂਣਾ, ਪੰਜਾਂ ਸੱਤਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਦਾਮੀ ਰੰਗ ਦੀ ਦੂਜਾ ਸੂਆ ਜਰਸੀ। ਦੋ ਨੰਬਰ ਜੱਗਾ ਘੋਲੀਆ।
ਦੋ ਨੰਬਰ ਬਾਈ ਦਸਾਂ ਦਿਨਾਂ ਦੀ ਕੱਚੀ ਆ, ਇਹ ਪਿੰਡੋਂ ਲਈ ਆ ਆਪਾਂ, ਲੋਕਲ ਅੱਜ ਹੀ ਇਹ।
ਠੀਕ ਆ। ਤੇ ਆ ਬਾਪੂ ਕੀ ਕਰੀ ਜਾਂਦਾ?
ਇਹ ਬਾਬੂ ਟਰੈਕਟਰ ਰੰਗ ਕਰੀ ਜਾਂਦਾ।
ਟਰੈਕਟਰ ਰੰਗ ਕਰੀ ਜਾਂਦਾ।
ਹਾਂ, ਟਰੈਕਟਰ ਬਦਲੀ ਕੀਤਾ ਸੀਗਾ, ਹੋਰ ਲਿਆ ਸੀਗਾ ਆਪਾਂ, ਤੇ ਉਹ ਰੰਗ ਰੂੰਗ ਕਰੀ ਜਾਂਦਾ।
ਠੀਕ ਹੈ। ਮਗਰਾਟ ਨੀਲੇ ਕਰਦੇ ਆ।
ਮਗਰਾ ਜਮਾਂ ਨੀਲੇ। ਹਾਂ,
ਮਿਸਤਰੀ ਸਾਹਿਬ ਚਮਕ ਗਏ ਜਮਾਂ।
ਹਾਂ, ਜਾਵਾਂ ਜੀ ਜਾਵਾਂ।
ਠੀਕ ਹੈ, ਨਵੇਂ ਬਣ ਗਏ ਨਾ।
ਟਰੈਕਟਰ ਵੀ ਨਵਾਂ ਬਣਾਤਾ, ਛਤਰੀ ਵੀ ਨਵੀਂ ਬਣਾਤੀ।
ਠੀਕ ਹੈ,
ਹਾਂ, ਇੰਜਣ ਰਹਿ ਗਿਆ ਸਾਫ਼ ਕਰਨਾ ਸਵੇਰੇ ਸਹੀ।
ਸਵੇਰੇ ਇੰਜਣ ਸਾਹਿਬ।
ਹਾਂ
ਠੀਕ ਹੈ, ਹੁਣ ਉਮਰ ਲੰਮੀ ਹੋ ਜਾਣੀ ਇਹਨਾਂ ਦੀ।
ਹਾਂ ਹਾਂ।
ਦੋਸਤੋ ਜੰਗਾਲ ਜੰਗੂਲ ਸਾਰਾ ਚੱਕਦਾ ਬਾਪੂ ਨੇ, ਰੰਗ ਮਾਰਤਾ। ਪਹਿਲਾਂ ਪ੍ਰਾਈਮਰ ਮਾਰਿਆ ਸੀਗਾ, ਫਿਰ ਰੰਗ ਮਾਰਤਾ, ਕਿਉਂਕਿ ਮੈਂ ਕੱਲ ਵੀ ਵੀਡੀਓ ਬਣਾਈ ਸੀ ਦੋਵਾਂ ਵਹਿੜਾਂ ਦੀ। ਕੱਲ ਬਾਪੂ ਪ੍ਰਾਈਮਰ ਮਾਰੀ ਜਾਂਦਾ ਸੀ, ਅੱਜ ਰੰਗ ਕਰੀ ਜਾਂਦਾ।
ਹੂੰ ਹੂੰ ਇਹਨੇ ਦੂਜੇ ਸੂਏ ਸੂਣਾ ਬਾਈ। ਇਹ ਪਿੰਡੋਂ ਲਈ ਲੋਕਲ ਆਪਾਂ, ਦੇਣਾ ਦਸਾਂ ਦੀ ਕੱਚੀ ਆ।
ਹੂੰ ਠੀਕ ਹੈ।
ਠੀਕ ਆ, ਜਿਹਨਾਂ ਲਈ ਦੁੱਧ ਉਹ ਕਹਿੰਦੇ ਚੌਦਾਂ ਕਿਲੋ ਪਹਿਲਾਂ ਦਾ ਚੋਇਆ ਵਾ।
ਤੂੰ ਤਾਂ ਨਹੀਂ ਰੰਗ ਰੂੰਗ ਕਰਦਾ ਨਾ ਜੱਗਿਆ?
ਨਹੀਂ ਨਹੀਂ, ਮੈਂ ਨਹੀਂ, ਮੇਰੇ ਕੋਲ ਤਾਂ ਪਸ਼ੂ ਹੀ ਲੋਟ ਆਉਂਦੇ ਆ ਜਾਂਦੇ ਆ, ਮੰਨ ਲਓ ਵਪਾਰੀ ਭਰਾ ਲੈ ਜਾਂਦੇ ਆ ਵੇਚਣ ਵਾਲੇ, ਤੇ ਜਦੋਂ ਮੰਨ ਕੇ ਜਦੋਂ ਇੱਕ ਦੋ ਰਹਿ ਗਈਆਂ ਵੀਡੀਓ ਤੇ ਵੇਚ ਦੇਣੀਆਂ, ਫਿਰ ਫੇਰ ਆ ਜਾਂਦੇ ਆ।
ਹਾਂ, ਪਰ ਇਹ ਵੀ ਗੱਲ। ਹੂੰ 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 ਸਹੀ ਹੈ।
ਆਹੀ ਲੋਟ ਨਹੀਂ ਆਉਂਦਾ ਬਈ ਯਾਰ ਆਪਦੇ ਕੋਲ ਕੰਮ, ਤੇ ਉਹ ਖੇਤ ਦਾ ਹੁਣ ਕੰਮ ਨਿਬੜਿਆ ਵਾ, ਤੇ ਜਿਹੜਾ ਮਾੜਾ ਮੋਟਾ ਘਰੇ ਹੁੰਦਾ ਕਰੀ ਜਾਂਦਾ ਕੰਮ।
ਹਾਂ, ਬਜ਼ੁਰਗ ਕਰੀ ਜਾਂਦਾ।
ਹਾਂ, ਬਜ਼ੁਰਗ ਕਰੀ ਜਾਂਦਾ।
ਕਹਿੰਦਾ ਮਾਸੂਆ।
ਦੂਜੇ ਸੂਏ ਸੂਣਾ ਬਾਈ ਇਹਨੇ, ਜਿਹਨਾਂ ਲਈ ਦੁੱਧ ਚੌਦਾਂ ਪੰਦਰਾਂ ਕਿਲੋ ਚੋਇਆ ਵਾ, ਉਹ ਕਹਿੰਦੇ ਸਾਡਾ ਦਿਨ ਦਸਾਂ ਦੀ ਕੱਚੀ ਆ, ਭਾਅ ਚ ਲਈ ਆ, ਭਾਅ ਚ ਦੇ ਦੇਣੀ, ਬੱਤੀ ਹਜ਼ਾਰ ਦੀ ਬੈਠ ਦੇ ਦੇਣੀ ਆਪਾਂ, ਬੱਤੀ ਦੀ ਦੇ ਦੇਣੀ ਆ,
ਹੂੰ ਠੀਕ ਹੈ, ਠੀਕ ਹੈ। ਬੱਤੀ ਦੀ। ਵਾਹ ਤੇਰੇ ਜੱਗਿਆ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਭਾਅ ਚ ਆਈ ਆ ਤੇ ਭਾਅ ਚ ਹੀ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਦਿੱਤਾ ਇਹਨੇ ਪਿਛਲੇ ਸੂਏ। ਦਿਨ ਕਿੰਨੇ ਲੈ ਜੂ?
ਦਸਾਂ ਦੀ ਕੱਚੀ ਆ।
ਦਸਾਂ ਦਿਨਾਂ ਦੀ ਕੱਚੀ ਆ, ਮੁੱਲ ਸਿਰਫ ਬੱਤੀ ਹਜ਼ਾਰ। ਦਸ ਦਿਨ ਜੇ ਕੋਈ ਭੈਣ ਭਰਾ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਵਲ ਢਿੱਲ ਪਈਆਂ ਬਹੁਤ ਆ, ਸਾਰੀ ਵਲ ਢਿੱਲ ਕੱਢ ਕੇ ਸੂ ਬੱਲ ਆ ਜੱਗੇ।
ਆਹ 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 ਸੰਗਲ ਪਾਇਆ ਵਾ ਸੀ ਤੇ ਇਹ ਤਾਂ ਕਰਦੀ ਆ।
ਠੀਕ ਹੈ, ਠੀਕ ਹੈ। ਦੋਸਤੋ ਬਾਈ ਕਹਿੰਦਾ ਸੰਗਲ ਪਾਇਆ ਸੀਗਾ ਤਾਂ ਧਲਿਆਰੇ ਦੀ ਔਲ ਜੀ ਕਰਦੀ ਆ। ਆਮ ਤੁਹਾਨੂੰ ਪਤਾ ਹੀ ਆ ਜਿਹੜੇ ਭੈਣ ਭਰਾਵਾਂ ਦੇ ਘਰੇ ਪਸ਼ੂ ਰੱਖੇ ਹੁੰਦੇ ਆ, ਲਗਭਗ ਸਾਰਿਆਂ ਦੇ ਸੰਗਲ ਹੀ ਹੁੰਦੇ ਆ। ਤੇ ਆ ਸੰਗਲ ਦਾ ਨਿਸ਼ਾਨ ਵੀ ਤੁਸੀਂ ਗੱਲ ਤੇ ਵੇਖ ਸਕਦੇ ਆ। ਧਲਿਆਰੇ ਤਾਂ ਵਪਾਰੀ ਪਾਉਂਦੇ ਆ, ਪਾਉਂਦੇ ਵੀ ਰੰਗ ਬਰੰਗੇ ਆ। ਜੱਗੇ ਦੇ ਪਾਏ ਆ ਹਰੇ ਨਗਾਏ ਵਾਲੇ ਬਾਬੇ ਨਾਲ ਦੇ। ਥਣ ਸੋਹਣੇ ਆ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ।
ਆਵੇ ਨਾ, ਇਹ ਪੂਰਾ ਵਾਲਟਰ ਨਾ ਬਈ ਪੈਂਦੇ ਆ, ਮਾਰਾ ਦਿਨ ਦਸ ਪਏ ਆ।
ਹਾਂ, ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ ਇਹਨੇ। ਬੱਤੀ ਹਜ਼ਾਰ ਦੀ ਦੇ ਦੇਣੀ ਆ, ਦਸ ਦਿਨ ਪਏ ਆ। ਇਹ ਦੋ ਜਰਸੀਆਂ ਜੱਗੇ ਘੋਲੀਏ ਦੀਆਂ ਸੇਲ ਹੈ, ਇੱਕ ਨੰਬਰ ਪੈਂਤੀ ਹਜ਼ਾਰ ਦੀ, ਦੋ ਨੰਬਰ ਬੱਤੀ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲੂ, ਹੋਰ ਮਾਣ ਤਾਣ ਹੋ ਜੂ ਵਿੱਚੋਂ। ਫੋਨ ਨੰਬਰ ਸਕਰੀਨ ਤੇ ਹੈ। ਜੇ ਕੋਈ ਵਪਾਰੀ ਭੈਣ ਭਰਾ ਵੀ ਲੈ ਜਾਂਦਾ, ਹਫਤਾ ਹਫਤਾ ਖੰਡ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਤਾਂ ਵੀ ਕਰਮ ਵਾਲੀਆਂ ਵਧੀਆ ਮੁਨਾਫਾ ਦੇ ਜਾਣਗੀਆਂ। ਅੱਜ ਕੱਚੀਆਂ ਦਾ ਮੁੱਲ ਜਮਾਂ ਹੀ ਜਾਇਜ਼ ਹੈ, ਇੱਕ ਨੰਬਰ ਪੈਂਤੀ ਦੀ, ਦੋ ਨੰਬਰ ਬੱਤੀ ਦੀ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਬਾਈ ਜੱਗੇ ਘੋਲੀਏ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੌਸਮ ਉਹੀ ਗੱਲ ਹੋਈ, ਜੱਗਾ ਕਹਿੰਦਾ ਪੁਰਾ ਵਗਦਾ ਸੀਗਾ ਤੇ ਬੱਦਲ ਹੋ ਗਿਆ, ਚੱਲ ਵਧੀਆ, ਗਰਮੀ ਹੋ ਗਈ ਸੀਗੀ, ਮੀਂਹ ਪੈ ਜੇ ਲੈ ਪੇ ਰੱਬ ਟਕਾ ਕੇ ਪਾ ਦੇ। ਪੱਤਾ ਲਵੇੜ ਜੀ ਆਉਂਦੀ ਜਾਂਦੀ ਸਾਰੀ ਉੱਡ ਜੂ ਹਨਾ।
ਤੇ ਪੱਤਾ ਲਪੇਟ ਤਾਂ ਉੱਡੀ ਜੇ ਮੀਂਹ ਪੈ ਗਿਆ, ਜਿੰਨਾ ਮਰਜ਼ੀ ਸਪਰੇਆਂ ਕਰ, ਔੜਨਾ ਪੈਣੀ ਆ ਪੱਤਾ ਲਪੇਟ ਤੇ ਔੜ ਲੱਗਣ ਦੇਣੀ ਨਹੀਂ।
ਹਾਂ ਹਾਂ, ਹਾਂ, ਪਟਾਕੇ ਪਾ ਦੇਣੇ ਸਾਰੇ।
ਜੋ ਰੱਬ ਆ ਗਿਆ ਮੰਨ ਲਾ, ਸਾਰੀ ਚੱਕ ਦੇਣੀ ਇਹਨੇ। ਹੋਰ।
ਦੋ ਪਸ਼ੂ ਸੇਲ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।